ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਦਾ ਸਾਡੇ ਚੈਨਲ ਤੇ ਸਵਾਗਤ ਹੈ। ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਅਸੀਂ ਬਠਿੰਡੇ ਤੋਂ ਬੋਲਦੇ ਹਾਂ। ਅਸੀਂ ਘਰ ਤੋਂ ਹੀ ਆਨਲਾਈਨ ਕੰਮ ਕਰਦੇ ਹਾਂ। ਤੇ ਤੁਹਾਨੂੰ ਇਹ ਕੋਟਨ ਦਾ ਸੂਟ ਹੈ, ਜਾਮ ਕੋਟਨ ਦਾ, ਤੇ ਇਹ ਕਢਾਈ ਹੈ, ਘੇਰੇ ਤੇ ਫੁੱਲ ਆ ਇਹ, ਤੇ ਇੱਧਰ ਤਾਂ ਉੱਪਰ ਗਲਾ ਬਣਿਆ ਹੋਇਆ ਤੇ ਗਲੇ ਤੇ ਫੁੱਲ ਵੀ ਹੈ, ਦੇਖੋ। ਤੇ ਰੰਗ ਥੋੜ੍ਹਾ ਜਿਹਾ ਫਿੱਕਾ ਆ ਰਿਹਾ, ਤੇ ਇਹ 'ਚ ਵੀ ਗੂੜੇ ਹਰੇ ਦੀਆਂ ਤੇ ਚਿੱਟੇ ਦੀਆਂ ਤੇ ਖਾਕੀ ਜਿਹੇ ਕਲਰ ਦੀਆਂ ਇਹ, ਤੇ ਚਿੱਟਾ ਹੀ ਆ ਰਿਹਾ ਸਾਰਾ। ਤੇ ਆਹ ਡਿਜ਼ਾਈਨ ਬਣਿਆ ਹੋਇਆ ਇੱਕ ਪਾਸੇ, ਆਹ ਫੱਟੀ ਦਾ ਡਿਜ਼ਾਈਨ ਬਣਿਆ ਹੋਇਆ, ਦੇਖੋ ਇਹਦੇ ਕਰਕੇ ਉਹਨਾਂ। ਤੇ ਲੈਂਥ ਤੁਸੀਂ ਜਿੰਨੀ ਵੀ ਰੱਖ ਸਕਦੇ ਹੋ, ਥੱਲੇ ਵਧਾ ਸਕਦੇ ਹੋ, ਥੱਲੇ ਹੈਗਾ ਜੇ ਵੱਡੀ ਛੋਟੀ ਕਰਨੀ ਹੋਵੇ। ਤੇ ਦੇਖੋ ਇੱਧਰ ਇਹ ਵੱਡਾ ਫੁੱਲ ਘੇਰੇ ਦੇ ਵਿਚਾਲੇ ਸੈਂਟਰ ਦੇ ਵਿੱਚ, ਤੇ ਜੇ ਘੱਟ ਹੋਵੇ ਤਾਂ ਤੁਸੀਂ ਵਧਾ ਸਕਦੇ ਹੋ। ਤੇ 5 ਮੀਟਰ ਦਾ ਕੱਪੜਾ ਇਹ। ਵਿਆਹ ਸ਼ਾਦੀ ਵਾਸਤੇ ਸੂਟ ਲੈ ਸਕਦੇ ਹੋ, ਨਾਲ ਦੁਪੱਟਾ ਸ਼ਿਫੋਨ ਦਾ। ਤੇ ਬਹੁਤ ਹੀ ਸੋਹਣਾ ਸੂਟ ਹੈ ਤੇ ਕਢਾਈ ਬਹੁਤ ਸੋਹਣੀ ਹੈ, ਬਰੀਕ ਇੰਨੀ ਕਢਾਈ ਹੈ, ਦੇਖੋ ਨੇੜੇ ਤੇ ਕਰਕੇ ਦਿਖਾਉਂਦੇ ਹਾਂ, ਬਹੁਤ ਸੋਹਣੀ ਕਢਾਈ ਵੀ ਹੈ ਹੋਈ ਵੀ ਹੈ, ਤੇ ਮਸ਼ੀਨੀ ਵਰਕ ਹੈ ਇਹਦੇ ਉੱਤੇ। ਚਲੋ ਜੀ, ਤੁਹਾਨੂੰ ਹੁਣ ਅਗਲਾ ਸੂਟ ਦਿਖਾਉਂਦੇ ਹਾਂ ਅਸੀਂ। ਤੇ ਤੁਸੀਂ ਇਹਦਾ ਆਰਡਰ ਕਰ ਸਕਦੇ ਹੋ, 800, ਇਹਦਾ ਰੇਟ 850 ਰੁਪਈਏ। ਤੇ ਘਰੇ ਬੈਠੇ ਸ਼ਾਪਿੰਗ ਕਰ ਸਕਦੇ ਹੋ ਤੁਸੀਂ। ਲਓ ਜੀ, ਤੁਹਾਨੂੰ ਅਗਲਾ ਸੂਟ ਦਿਖਾਉਂਦੇ ਆ ਵੀ ਕੋਟਨ ਦਾ ਸੂਟ ਹੈ। ਦੇਖੋ ਇਹਦੀ ਕਢਾਈ ਵੀ ਬਹੁਤ ਬਰੀਕ ਕਢਾਈ ਹੈ, ਵਿੱਚ ਲੱਗੇ ਹੋਏ ਹੈ ਮਿਰਰ ਲੱਗੇ ਹੋਏ ਆ ਵਿੱਚ, ਦੇਖੋ ਮਿਰਰ ਦੀ ਕਢਾਈ ਹੈ। ਤੇ ਇਹ ਵੀ ਕੋਟਨ ਦਾ ਸੂਟ ਹੈ ਤੇ ਵਿੱਚ ਸਾਰੇ ਜਿਹੇ ਪ੍ਰਿੰਟ ਹੈ ਇਹਦੇ, ਤੇ ਇਹ ਲਾਈਨਾਂ ਜਾਂਦੀਆਂ ਤੇ ਵਿੱਚ ਇਹ ਬੂਟੀ ਹੈ ਤੇ ਇਹ ਘੇਰੇ ਤੇ ਕਢਾਈ ਹੈ। ਦੇਖੋ ਜਿੱਡਾ ਮਰਜ਼ੀ ਘੇਰਾ ਰੱਖੋ ਤੁਸੀਂ, ਬਹੁਤ ਲੰਬਾਈ ਹੈ ਕਢਾਈ ਦੀ ਤੇ ਬਹੁਤ ਹੀ ਸ਼ਾਨਦਾਰ ਇਹਦੀ ਕਢਾਈ ਹੈ, ਦੇਖੋ। ਤੇ ਇਹ ਵੀ ਕੋਟਨ ਦਾ ਸੂਟ ਹੈ ਤੇ ਇਹ ਤੁਹਾਨੂੰ ਮਿਲੂਗਾ 895 ਰੁਪਈਆਂ ਦਾ। ਘਰ ਬੈਠੇ ਆਰਡਰ ਕਰ ਸਕਦੇ ਹੋ, ਸਾਨੂੰ ਸਕਰੀਨਸ਼ਾਟ ਲੈ ਕੇ ਆਰਡਰ ਕਰ ਸਕਦੇ ਹੋ। ਇਹਦਾ ਪਿੰਕ ਕਲਰ ਹੈ, ਇਹ ਥੋੜ੍ਹਾ ਜਿਹਾ ਫਿੱਕਾ ਹੁੰਦਾ, ਥੋੜ੍ਹਾ ਜਿਹਾ ਡਾਰਕ ਹੈ।
ਤੇ ਇਹਦਾ 895 ਰੇਟ ਹੈ ਤੇ ਇਹਦੇ ਨਾਲ ਦੁਪੱਟਾ ਵੀ ਹੈ, ਤੁਹਾਨੂੰ ਦਿਖਾਉਂਦੇ ਆ। ਸਪੂਨ ਦਾ ਦੁਪੱਟਾ ਦੇਖੋ, ਨਾਲ ਦੁਪੱਟਾ ਸਪੂਨ ਦਾ। ਤੇ ਇਹਦਾ ਸਕਰੀਨਸ਼ਾਟ ਲੈ ਕੇ ਸਾਨੂੰ ਤੁਸੀਂ ਆਰਡਰ ਕਰ ਸਕਦੇ ਹੋ, 895 ਰੁਪਏ। ਹੁਣ ਤੁਹਾਨੂੰ ਅਗਲਾ ਸੂਟ ਦਿਖਾਉਂਦੇ ਹਾਂ। ਅਗਲਾ ਸੂਟ ਹੈ ਦੇਖੋ, ਇਹਦੇ ਸਾਰੇ ਦੇਖੋ ਜੀ, ਇਹ ਜੋਰਜੱਟ ਦਾ ਸੂਟ ਹੈ। ਇਹਦੇ ਦੋ ਪੈਨਲ ਜਾਂਦੇ ਆ ਉੱਪਰ ਨੂੰ ਤੇ ਗਲੇ ਦੀ ਕਢਾਈ ਵੀ ਦੇਖੋ, ਇਹ ਗਲਾ ਬਣਿਆ ਹੋਇਆ ਤੇ ਇਹ ਖਾਖੀ ਜਾਂ ਗੂੜਾ ਖਾਖੀ ਜਾਂ ਨਹੀਂ ਵੀ ਕੜਾਹ ਰੰਗਾ ਜਾਂ ਇਹਦਾ ਰੰਗ ਹੈ। ਤੇ ਇਹ ਡਿਜ਼ਾਈਨ ਇੱਥੇ ਬਣਿਆ ਹੋਇਆ ਦੋਨਾਂ ਪਾਸੇ ਦੇਖੋ, ਤੇ ਇਹ ਗਲੇ ਤੇ ਬਣਿਆ ਹੋਇਆ, ਗਲੇ ਦੀ ਕਢਾਈ ਹੈ ਤੇ ਜੋਰਜੱਟ ਕੱਪੜਾ ਹੈ। ਤੇ ਲੈਂਥ ਇਹਦੀ ਵੀ ਕਿੰਨੀ ਰੱਖ ਸਕਦੇ ਹੋ, ਥੱਲੇ ਕੱਪੜਾ ਹੈਗਾ ਤੇ ਇਹਦੇ ਬਾਹਾਂ ਤੇ ਵੀ ਕਢਾਈ ਹੈ ਦੇਖੋ, ਇਹਦੀਆਂ ਬਾਹਾਂ ਤੇ ਕਢਾਈ ਹੈ ਇਸ ਤਰ੍ਹਾਂ। ਇੱਕ ਇਹਦੇ ਨਾਲ ਦਾ ਕਲਰ, ਇਹ ਫਿੱਕਾ ਆ ਰਿਹਾ, ਇਹਦੇ ਥੋੜ੍ਹਾ ਜਿਹਾ ਫਿੱਕਾ ਹੈਗਾ, ਇਹਦੇ ਨਾਲ ਥੋੜ੍ਹਾ ਜਿਹਾ ਫਿੱਕਾ ਗੁਲਾਬੀ ਆ। ਤੇ ਆਹ ਦੁਪੱਟਾ ਤੇ ਇਹ 'ਤੇ ਕੱਟ ਵਰਕ ਹੈ। ਦੇਖੋ ਤੁਹਾਨੂੰ ਕੱਟ ਵਰਕ ਦਿਖਾਉਂਦੇ ਆ, ਦੋ ਕਲਰ ਦਾ ਕੱਟ ਵਰਕ ਹੈ, ਇੱਕ ਤਾਂ ਦੁਪੱਟੇ ਨਾਲ ਦਾ, ਇੱਕ ਦੂਜੇ ਕਲਰ ਹੈ ਗ੍ਰੇ ਕਲਰ ਜੇ ਦਾ ਕੱਟ ਵਰਕ ਦੇਖੋ। ਚਾਰ ਫੋਰ ਸਾਈਡ ਹੀ ਹੈ ਕੱਟ ਵਰਕ। ਦੁਪੱਟਾ ਸਪੂਨ ਦਾ ਦੁਪੱਟਾ ਬਹੁਤ ਹੀ ਸੋਹਣਾ ਦੁਪੱਟਾ ਦੇਖੋ, ਤੇ ਫੋਰ ਸਾਈਡ ਕੱਟ ਵਰਕ ਹੈ ਤੇ ਜੋਰਜੱਟ ਦਾ ਸੂਟ ਹੈ, ਕਲਰ ਬਹੁਤ ਸੋਹਣਾ ਇਹਦਾ। ਤੇ ਇਹ ਤੁਹਾਨੂੰ ਮਿਲੂਗਾ ਜੀ 1250 ਰੁਪਏ ਦਾ ਸੂਟ। ਸਕਰੀਨਸ਼ਾਟ ਲੈ ਕੇ ਸਾਨੂੰ ਆਰਡਰ ਕਰ ਸਕਦੇ ਹੋ। ਤਿੰਨੇ ਸੂਟਾਂ 'ਚ ਕੋਈ ਵੀ ਪਸੰਦ ਆਉਂਦਾ ਸੂਟ ਦੇਖੋ, ਇੱਕ ਇਹ ਸੂਟ ਵੀ ਬਹੁਤ ਸੋਹਣਾ ਤੇ ਦੂਜਾ ਸੂਟ ਵੀ ਬਹੁਤ ਸੋਹਣਾ, ਇਹ ਵਾਲਾ ਵੀ ਸੂਟ ਬਹੁਤ ਸੋਹਣਾ। ਇਹਦਾ ਵੀ ਸਕਰੀਨਸ਼ਾਟ ਲੈ ਕੇ ਤੁਸੀਂ ਆਰਡਰ ਕਰ ਸਕਦੇ ਹੋ। ਇਹ 'ਚੋਂ ਇਹ ਪਸੰਦ ਆ ਤਾਂ ਇਹ ਵੀ। ਵੀਡੀਓ ਪਸੰਦ ਆਵੇ ਤਾਂ ਕਮੈਂਟ ਕਰਕੇ ਜ਼ਰੂਰ ਦੱਸਣਾ, ਵੀਡੀਓ ਨੂੰ ਸ਼ੇਅਰ ਤੇ ਲਾਈਕ ਕਰਨਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਤੇ ਆਨਲਾਈਨ ਤੁਸੀਂ ਸ਼ੋਪਿੰਗ ਕਰ ਸਕਦੇ ਹੋ। ਜੇ ਤੁਸੀਂ ਪੇਂਟ ਕਰਵਾਉਣਾ ਸੂਟ, ਚਾਦਰ, ਕੁਛ ਵੀ ਪੇਂਟ ਕਰਵਾਉਣਾ, ਡਬਲ ਬੈੱਡ ਦੀ ਚਾਦਰ ਜਾਂ ਸਿੰਗਲ ਜਾਂ ਸੂਟ ਦੁਪੱਟਾ, ਤਾਂ ਸਾਨੂੰ ਆਰਡਰ ਕਰ ਸਕਦੇ ਹੋ, ਸਾਡਾ ਨੰਬਰ ਦਿੱਤਾ ਹੋਇਆ ਵਿੱਚ। ਚਲੋ ਜੀ, ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।